ਗੁਰ ਕੈ ਭਾਣੈ ਚੱਲੈ ਤਾਂ ਆਪ ਜਾਏ, ਸਾਚ ਮਹਿਲ ਪਾਏ ਹਰ ਗੁਣ ਗਾਏ। ਰੱਬ ਦੇ ਭਾਣੇ ਦੀ ਗੱਲ ਤੇ ਆਪਾਂ ਅਕਸਰ ਕਰਦੇ ਹਾਂ, ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਦੀ ਗੱਲ ਆਪਾਂ ਅਕਸਰ ਕਰਦੇ ਹਾਂ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 665ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਰਾਹੀਂ ਅਸੀਂ ਗੁਰੂ ਦੇ ਭਾਣੇ ਦੀ ਗੱਲ ਕਰਨੀ ਹੈ। ਗੁਰੂ ਅਮਰਦਾਸ ਸਾਹਿਬ ਸਾਨੂੰ ਗੁਰੂ ਦੇ ਭਾਣੇ 'ਚ ਰਹਿਣ ਨੂੰ ਆਖ ਰਹੇ ਨੇ। ਦੋਹਾਂ ਦੇ ਵਿੱਚ ਕੀ ਫਰਕ ਹੈ, ਇਹ ਇਸ ਵੀਡੀਓ ਦੇ ਰਾਹੀਂ ਆਪਾਂ ਜਾਣਾਂਗੇ। ਨਾਲ ਹੀ ਅਸੀਂ ਇਹ ਜਾਣਨਾ ਹੈ ਕਿ ਗੁਰੂ ਤੇ ਗੁਰੂ ਦੀ ਬਾਣੀ ਸਾਡੇ ਜੀਵਨ ਨੂੰ ਸੁਖਾਲਾ ਕਿਵੇਂ ਬਣਾਉਂਦੀ ਹੈ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਤੀਜਾ। ਜੋ ਹਰ ਸੇਵੈ ਤਿਨ ਬਲ ਜਾਓ, ਤਿਨ ਹਿਰਦੈ ਸਾਚ ਸੱਚਾ ਮੁਖ ਨਾਉ। ਸਾਚੋ ਸਾਚ ਸਮਾਲਿਓ ਦੁਖ ਜਾਏ, ਸਾਚੈ ਸ਼ਬਦ ਵਸੈ ਮਨ ਆਏ। ਜੋ ਹਰ ਸੇਵੈ ਤਿਨ ਬਲ ਜਾਓ। ਗੁਰੂ ਅਮਰਦਾਸ ਸਾਹਿਬ ਕਹਿੰਦੇ, ਗੁਰਬਾਣੀ ਦਾ ਆਸਰਾ ਲੈ ਕੇ ਜਿਹੜੇ ਮਨੁੱਖ ਪਰਮਾਤਮਾ ਦਾ ਸਿਮਰਨ ਕਰਦੇ ਹਨ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਤਿਨ ਹਿਰਦੈ ਸਾਚ ਸੱਚਾ ਮੁਖ ਨਾਉ। ਉਹਨਾਂ ਦੇ ਹਿਰਦੇ 'ਚ ਸਦਾ ਥਿਰ ਪ੍ਰਭੂ ਵਸਿਆ ਰਹਿੰਦਾ ਹੈ, ਉਹਨਾਂ ਦੇ ਮੂੰਹ ਵਿੱਚ ਸਦਾ ਥਿਰ ਹਰ ਨਾਮ ਟਿਕਿਆ ਰਹਿੰਦਾ ਹੈ। ਸਾਚੋ ਸਾਚ ਸਮਾਲਿਓ ਦੁੱਖ ਜਾਏ। ਗੁਰੂ ਸਾਹਿਬ ਕਹਿੰਦੇ ਕਿ ਹੇ ਭਾਈ, ਸਦਾ ਥਿਰ ਪ੍ਰਭੂ ਨੂੰ ਹੀ ਆਪਣੇ ਹਿਰਦੇ 'ਚ ਸੰਭਾਲ ਕੇ ਰੱਖਿਆ ਕਰੋ। ਹਿਰਦੇ ਵਿੱਚ ਪਰਮਾਤਮਾ ਦੇ ਵਸ ਜਾਣ ਦੀ ਬਰਕਤ ਨਾਲ ਸਾਡੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਨੇ। ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਾਲੇ ਸ਼ਬਦ ਵਿੱਚ ਜੁੜਿਆਂ ਹਰ ਨਾਮ ਮਨ ਵਿੱਚ ਆ ਵਸਦਾ ਹੈ। ਗੁਰਬਾਣੀ ਸੁਣ ਮੈਲ ਗਵਾਏ, ਸਹਜੇ ਹਰ ਨਾਮ ਮਨ ਵਸਾਏ। ਰਹਾਉ। ਹੇ ਭਾਈ, ਗੁਰੂ ਦੀ ਬਾਣੀ ਸੁਣਿਆ ਕਰ, ਸਮਝਿਆ ਕਰ। ਇਹ ਬਾਣੀ ਮਨ ਵਿੱਚੋਂ ਵਿਕਾਰਾਂ ਦੀ ਮੈਲ ਦੂਰ ਕਰ ਦਿੰਦੀ ਹੈ। ਇਹ ਬਾਣੀ ਆਤਮਿਕ ਅਡੋਲਤਾ ਵਿੱਚ ਟਿਕਾ ਕੇ ਪਰਮਾਤਮਾ ਦਾ ਨਾਮ ਮਨ ਵਿੱਚ ਵਸਾ ਦਿੰਦੀ ਹੈ। ਕੂੜ ਕੁਸਤ ਤ੍ਰਿਸ਼ਨਾ ਅਗਨ ਬੁਝਾਏ, ਅੰਤਰ ਸ਼ਾਂਤ ਸਹਿਜ ਸੁਖ ਪਾਏ। ਗੁਰ ਕੈ ਭਾਣੈ ਚੱਲੈ ਤਾਂ ਆਪ ਜਾਏ, ਸੱਚ ਮਹਿਲ ਪਾਏ ਹਰ ਗੁਣ ਗਾਏ।
ਗੁਰੂ ਦੀ ਬਾਣੀ ਮਨ ਦੇ ਵਿੱਚੋਂ ਕੂੜ ਕੁਸੱਤ ਤ੍ਰਿਸ਼ਨਾ ਅਗਨ ਬੁਝਾਏ। ਜਦੋਂ ਗੁਰੂ ਦੀ ਬਾਣੀ ਦੇ ਨਾਲ ਮਨ ਜੁੜ ਜਾਂਦਾ ਹੈ ਤਾਂ ਮਨ ਦੇ ਅੰਦਰੋਂ ਝੂਠ ਤੇ ਫਰੇਬ ਖਤਮ ਹੋ ਜਾਂਦਾ ਹੈ। ਤ੍ਰਿਸ਼ਨਾਵਾਂ ਦੀ ਅੱਗ ਜਿਹੜੀ ਹਿਰਦਿਆਂ 'ਚ ਬਲਦੀ ਹੁੰਦੀ ਹੈ, ਗੁਰਬਾਣੀ ਉਸ ਅੱਗ ਨੂੰ ਸ਼ਾਂਤ ਕਰ ਦਿੰਦੀ ਹੈ। ਮਨੁੱਖ ਦੇ ਮਨ ਵਿੱਚ ਸ਼ਾਂਤੀ ਪੈਦਾ ਹੋ ਜਾਂਦੀ ਹੈ, ਉਹਦੇ ਅੰਦਰ ਆਤਮਿਕ ਅਡੋਲਤਾ ਦਾ ਵਾਸ ਹੋ ਜਾਂਦਾ ਹੈ। ਸਹਿਜ ਅਵਸਥਾ ਦੇ ਵਿੱਚ ਉਹ ਮਨੁੱਖ ਟਿਕਣ ਲੱਗਦਾ ਹੈ ਜਿਹੜਾ ਗੁਰਬਾਣੀ ਦੇ ਲੜ ਲੱਗ ਜਾਂਦਾ ਹੈ। ਗੁਰ ਕੈ ਭਾਣੈ ਚੱਲੈ ਤਾਂ ਆਪ ਜਾਏ। ਜਦੋਂ ਮਨੁੱਖ ਗੁਰੂ ਦੀ ਰਜ਼ਾ 'ਚ ਤੁਰਦਾ ਹੈ ਤਾਂ ਉਹਦੇ ਅੰਦਰੋਂ ਆਪਾ ਭਾਵ ਦੂਰ ਹੋ ਜਾਂਦਾ ਹੈ। ਗੁਰੂ ਦੀ ਰਜ਼ਾ ਦੇ ਵਿੱਚ ਸਾਨੂੰ ਤੁਰਨਾ ਪੈਂਦਾ ਤੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਤੁਰੇ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ। ਕਹਿਣ ਤੋਂ ਭਾਵ ਕਿ ਪਰਮਾਤਮਾ ਦੀ ਰਜ਼ਾ ਤਾਂ ਇੱਦਾਂ ਦੀ ਹੈ ਕਿ ਹਰ ਇੱਕ ਜੀਵ ਉਹਦੇ ਅਧੀਨ ਹੀ ਤੁਰਦਾ ਹੈ। ਪਰਮਾਤਮਾ ਕਦੇ ਕਿਸੇ ਤਰ੍ਹਾਂ ਦੀਆਂ ਖਾਸ ਹਦਾਇਤਾਂ ਨਹੀਂ ਦਿੰਦਾ ਕਿ ਇੰਜ ਕਰੋ ਤੇ ਇੰਜ ਨਾ ਕਰੋ। ਪਰਮਾਤਮਾ ਹਰੇਕ ਮਨੁੱਖ ਦੇ ਮਨ ਵਿੱਚ ਇੱਕ ਬੁੱਧੀ ਦਿੰਦਾ ਹੈ, ਜਾਂ ਕਹਿ ਲਓ ਕਿ ਪਰਮਾਤਮਾ ਹਰੇਕ ਮਨੁੱਖ ਨੂੰ ਇੱਕ ਖਾਸ ਪ੍ਰਕਾਰ ਦੀ ਬੁੱਧੀ ਬਖਸ਼ਦਾ ਹੈ, ਅਕਲ ਦਿੰਦਾ ਹੈ ਤੇ ਉਹ ਮਨੁੱਖ ਆਪਣਾ ਜੀਵਨ ਉਸ ਅਕਲ ਦੇ ਅਨੁਸਾਰ ਚਲਾਉਂਦਾ ਹੈ। ਜਿੱਦਾਂ ਦੀ ਉਹਦੀ ਅਕਲ, ਉੱਦਾਂ ਦਾ ਹੀ ਉਹ ਆਪਦਾ ਜੀਵਨ ਚਲਾਊਗਾ। ਤੇ ਅਕਲ ਬਖਸ਼ਣ ਵਾਲਾ ਪਰਮਾਤਮਾ। ਹਰ ਇੱਕ ਜੀਵ, ਸਿਰਫ ਮਨੁੱਖਾਂ ਦੀ ਗੱਲ ਨਹੀਂ, ਹਰ ਇੱਕ ਜੀਵ, ਸੂਖਮ ਜੀਵਾਂ ਤੋਂ ਲੈ ਕੇ ਵੱਡੇ ਵੱਡੇ ਜਾਨਵਰਾਂ ਤੱਕ, ਹਰ ਪ੍ਰਕਾਰ ਦੀ ਵਨਸਪਤੀ, ਸਭ ਕੁਝ ਉਸ ਪਰਮਾਤਮਾ ਦੀ ਰਜ਼ਾ ਦੇ ਅਨੁਸਾਰ ਹੀ ਚੱਲਦਾ ਹੈ। ਉਹਦੀ ਰਜ਼ਾ ਤੋਂ ਤਾਂ ਬਾਹਰ ਕੋਈ ਹੋ ਹੀ ਨਹੀਂ ਸਕਦਾ। ਗੁਰੂ ਦੀ ਰਜ਼ਾ ਦੇ ਵਿੱਚ ਚੱਲਣਾ ਕਿ ਨਹੀਂ ਚੱਲਣਾ, ਇਹ ਸਾਡੇ ਤੇ ਨਿਰਭਰ ਕਰਦਾ ਹੈ। ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲਣਾ ਨਾ ਚੱਲਣਾ ਸਾਡੇ ਤੇ ਨਿਰਭਰ ਨਹੀਂ ਕਰਦਾ। ਉਹਦੀ ਰਜ਼ਾ 'ਚ ਸਾਨੂੰ ਚੱਲਣਾ ਹੀ ਪੈਂਦਾ ਹੈ। ਗੁਰੂ ਦੀ ਰਜ਼ਾ ਦੇ ਵਿੱਚ ਚੱਲਣ ਤੋਂ ਅਸੀਂ ਮਨਾ ਵੀ ਕਰ ਸਕਦੇ ਹਾਂ। ਉਹ ਸਾਡੀ ਅਕਲ ਤੇ ਨਿਰਭਰ ਕਰਦਾ ਹੈ ਕਿ ਪਰਮਾਤਮਾ ਨੇ ਸਾਨੂੰ ਕਿੱਦਾਂ ਦੀ ਅਕਲ ਬਖਸ਼ੀ ਹੈ, ਅਸੀਂ ਮਨਾ ਕਰਾਂਗੇ ਜਾਂ ਗੁਰੂ ਦੀ ਰਜ਼ਾ ਅਨੁਸਾਰ ਚੱਲਾਂਗੇ। ਪਰਮਾਤਮਾ ਖਾਸ ਹਦਾਇਤਾਂ ਨਹੀਂ ਦਿੰਦਾ, ਗੁਰੂ ਖਾਸ ਹਦਾਇਤਾਂ ਦਿੰਦਾ ਹੈ। ਤੇ ਗੁਰੂ ਦੀਆਂ ਹਦਾਇਤਾਂ ਕਿੱਥੇ ਪਈਆਂ ਨੇ? ਗੁਰਬਾਣੀ ਦੇ ਵਿੱਚ। ਗੁਰਬਾਣੀ ਦੇ ਵਿੱਚ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਤਾਂ ਕਈ ਪ੍ਰਕਾਰ ਦੀਆਂ ਜੀਵਨ ਸ਼ੈਲੀਆਂ ਵਿੱਚੋਂ ਨਿਕਲ ਕੇ ਆਉਂਦੀਆਂ। ਜਿਵੇਂ ਗੁਰੂ ਸਾਹਿਬ ਸਾਨੂੰ ਦੱਸਦੇ ਆ ਕਿ ਕਰਮ ਕਾਂਡ ਦੇ ਵਿੱਚ ਨਹੀਂ ਪੈਣਾ, ਪਰਮਾਤਮਾ ਦਾ ਨਾਮ ਹਿਰਦਿਆਂ ਦੇ ਵਿੱਚ ਵਸਾਉਣਾ ਹੈ, ਕਿ ਗੁਰੂ ਦੀ ਬਾਣੀ ਦੇ ਲੜ ਲੱਗਣਾ ਹੈ, ਕਿ ਆਪਣੇ ਅੰਦਰੋਂ ਆਪਾ ਭਾਵ ਮਿਟਾਉਣ ਦੇ ਯਤਨ ਕਰਨੇ ਹੈ, ਕਿ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਣਾ ਹੈ। ਇਹ ਗੁਰੂ ਦੀਆਂ ਹਦਾਇਤਾਂ ਨੇ।
ਜੇ ਤਾਂ ਅਸੀਂ ਇਹਨਾਂ ਹਦਾਇਤਾਂ ਨੂੰ ਮੰਨਦੇ ਹਾਂ ਜਾਂ ਇਹਨਾਂ ਨੂੰ ਮੰਨਣ ਦਾ ਹਰ ਸੰਭਵ ਯਤਨ ਕਰਦੇ ਹਾਂ, ਤਾਂ ਅਸੀਂ ਗੁਰੂ ਦੀ ਰਜ਼ਾ ਦੇ ਵਿੱਚ ਚੱਲਦੇ ਹਾਂ। ਜੇ ਇਹਨਾਂ ਹਦਾਇਤਾਂ ਨੂੰ ਅਸੀਂ ਇਗਨੋਰ ਕਰਦੇ ਹਾਂ, ਅੱਖੋਂ ਪਰੋਖੇ ਕਰਦੇ ਹਾਂ, ਤਾਂ ਅਸੀਂ ਗੁਰੂ ਦੀ ਰਜ਼ਾ ਦੇ ਵਿੱਚ ਨਹੀਂ ਚੱਲ ਰਹੇ। ਦੋਹਾਂ ਦੇ ਵਿੱਚੋਂ ਅਸੀਂ ਕੀ ਕਰਾਂਗੇ ਸਾਡੀ ਅਕਲ ਤੇ ਨਿਰਭਰ ਕਰਦਾ ਹੈ। ਉਹ ਅਕਲ ਸਾਨੂੰ ਪ੍ਰਮਾਤਮਾ ਨੇ ਬਖਸ਼ੀ ਹੈ। ਤਾਂ ਜੇ ਗੁਰੂ ਦੀ ਰਜ਼ਾ 'ਚ ਨਹੀਂ ਵੀ ਚੱਲੇ, ਪ੍ਰਮਾਤਮਾ ਦੀ ਰਜ਼ਾ 'ਚ ਤੇ ਅਸੀਂ ਤਾਂ ਵੀ ਚੱਲ ਰਹੇ ਹਾਂ, ਕਿਉਂਕਿ ਨਾ ਚੱਲਣ ਦੀ, ਗੁਰੂ ਦੀ ਰਜ਼ਾ 'ਚ ਨਾ ਚੱਲਣ ਦੀ ਅਕਲ ਵੀ ਤੇ ਸਾਨੂੰ ਪ੍ਰਮਾਤਮਾ ਨੇ ਹੀ ਬਖਸ਼ੀ ਹੈ। ਦੇਖਣ ਸੁਣਨ ਨੂੰ ਸ਼ਾਇਦ ਇੱਕੋ ਜਿਹੀ ਗੱਲ ਲੱਗਦੀ ਹੈ, ਸ਼ਾਇਦ ਥੋੜ੍ਹੀ ਕਨਫਿਊਜ਼ਨ ਵੀ ਬਣ ਜਾਂਦੀ ਹੈ ਕਿ ਇਹਨੂੰ ਕਿਵੇਂ ਸਮਝੀਏ। ਪਰਮਾਤਮਾ ਵੱਲੋਂ ਬਖਸ਼ੀ ਹੋਈ ਸਮਝ ਦੇ ਅਨੁਸਾਰ ਇਸ ਵਿਸ਼ੇ ਨੂੰ ਸਮਝਾਉਣ ਦੀ ਪੂਰਨ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਇਹ ਗੱਲ ਸਮਝ ਦੇ ਵਿੱਚ ਆਈ ਹੋਏਗੀ। ਫਿਰ ਵੀ ਕੋਈ ਸ਼ੰਕਾ, ਕੋਈ ਸਵਾਲ ਰਹਿ ਗਿਆ ਹੋਵੇ, ਕਮੈਂਟਾਂ ਦੇ ਵਿੱਚ ਜ਼ਰੂਰ ਉਸ ਸਵਾਲ ਨੂੰ ਦਰਸਾਇਓ। ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਹੋਰ ਵਿਸਥਾਰ ਦੇ ਵਿੱਚ ਸਮਝਣ ਦੀ ਜਾਂ ਸਮਝਾਉਣ ਦੀ। ਪਰ ਇੱਕ ਗੱਲ ਪੱਕੀ ਹੈ ਕਿ ਗੁਰ ਕੈ ਭਾਣੈ ਚੱਲੈ ਤਾਂ ਆਪ ਜਾਏ। ਗੁਰੂ ਦੀ ਰਜ਼ਾ 'ਚ ਚੱਲਾਂਗੇ ਤਾਂ ਸਾਡਾ ਆਪਾ ਭਾਵ ਦੂਰ ਹੋ ਜਾਣਾ ਹੈ। ਸਾਚ ਮਹੱਲ ਪਾਏ ਹਰ ਗੁਣ ਗਾਏ। ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾ ਗਾ ਕੇ ਸਦਾ ਥਿਰ ਰਹਿਣ ਵਾਲਾ ਟਿਕਾਣਾ ਅਸੀਂ ਪ੍ਰਾਪਤ ਕਰ ਲੈਣਾ ਹੈ। ਨਾ ਸ਼ਬਦ ਬੁਝੈ ਨਾ ਜਾਣੈ ਬਾਣੀ, ਮਨਮੁਖ ਅੰਧੇ ਦੁਖ ਵਿਹਾਣੀ। ਸਤਿਗੁਰ ਭੇਟੇ ਤਾਂ ਸੁਖ ਪਾਏ, ਹਉਮੈ ਵਿੱਚੋਂ ਠਾਕ ਰਹਾਏ। ਹੁਣ ਜਿਹੜਾ ਮਨੁੱਖ ਗੁਰੂ ਦੇ ਸ਼ਬਦ ਨੂੰ ਨਹੀਂ ਸਮਝਦਾ, ਨਾ ਹੀ ਉਹ ਗੁਰੂ ਦੀ ਬਾਣੀ ਨਾਲ ਡੂੰਘੀ ਸਾਂਝ ਪਾਉਂਦਾ ਹੈ, ਮਾਇਆ ਦੇ ਮੋਹ 'ਚ ਅੰਨ੍ਹਾ ਹੋ ਚੁੱਕਿਆ ਹੁੰਦਾ ਹੈ, ਆਪਣੇ ਮਨ ਦੇ ਪਿੱਛੇ ਤੁਰਦਾ ਜਾਂਦਾ ਹੈ ਤੇ ਆਪਦੀ ਸਾਰੀ ਉਮਰ ਦੁੱਖ 'ਚ ਗੁਜ਼ਾਰਦਾ ਹੈ। ਕਿਉਂਕਿ ਮਨ ਦਾ ਕੰਮ ਹੈ ਕਦੇ ਵੀ ਸੰਤੁਸ਼ਟ ਨਾ ਹੋਣਾ। ਮਨ ਦੀ ਬਿਰਤੀ ਹੈ ਲਾਲਸਾਵਾਂ ਦੇ ਵਿੱਚ ਫਸਣਾ, ਵਧੇਰੇ ਤੋਂ ਵਧੇਰੇ ਚੀਜ਼ਾਂ ਪ੍ਰਾਪਤ ਕਰਨ ਨੂੰ ਲੋਚਣਾ, ਤੇ ਇਹ ਇੱਕ ਐਸੀ ਰੇਸ ਹੈ, ਐਸੀ ਦੌੜ ਹੈ ਜਿਹੜੀ ਕਦੇ ਖਤਮ ਨਹੀਂ ਹੁੰਦੀ। ਤੇ ਇਸੇ ਕਰਕੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਜ਼ਿੰਦਗੀ ਭਰ ਖੁਸ਼ ਹੀ ਨਹੀਂ ਹੁੰਦਾ, ਉਹਨੂੰ ਕਦੇ ਸਬਰ ਹੀ ਨਹੀਂ ਆਉਂਦਾ। ਮਨਮੁਖ ਅੰਧੇ ਦੁੱਖ ਵਿਹਾਣੀ, ਸਤਿਗੁਰ ਭੇਟੇ ਤਾਂ ਸੁਖ ਪਾਏ। ਜਦੋਂ ਅਜਿਹਾ ਬੰਦਾ ਗੁਰੂ ਨੂੰ ਮਿਲ ਪੈਂਦਾ ਹੈ ਤਾਂ ਆਤਮਿਕ ਆਨੰਦ ਹਾਸਲ ਕਰਦਾ ਹੈ। ਗੁਰੂ ਉਹਦੇ ਮਨ ਵਿੱਚੋਂ ਹਉਮੈ ਨੂੰ ਮਾਰ ਮੁਕਾਉਂਦਾ ਹੈ। ਕਿਸਨੋ ਕਹੀਐ ਦਾਤਾ ਇਕ ਸੋਏ, ਕਿਰਪਾ ਕਰੇ ਸ਼ਬਦ ਮਿਲਾਵਾ ਹੋਏ। ਮਿਲ ਪ੍ਰੀਤਮ ਸਾਚੇ ਗੁਣ ਗਾਵਾਂ, ਨਾਨਕ ਸਾਚੇ ਸਾਚਾ ਭਾਵਾਂ। ਪਰ ਜਿਵੇਂ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ ਕਿ ਅਕਲ ਬਖਸ਼ਣ ਵਾਲਾ ਪਰਮਾਤਮਾ ਹੈ। ਕਿਸ ਨੂੰ ਕਹੀਐ ਦਾਤਾ ਇੱਕ ਸੋਏ, ਕਿ ਜੇਕਰ ਕੋਈ ਮਨਮੁਖ ਹੈ, ਮਨ ਦੇ ਪਿੱਛੇ ਤੁਰਦਾ ਹੈ, ਦੁੱਖ ਦੇ ਵਿੱਚ ਉਮਰ ਗੁਜ਼ਾਰ ਰਿਹਾ ਹੈ, ਤਾਂ ਕਿਹਦੇ ਅੱਗੇ ਇਹਦੀ ਫਰਿਆਦ ਕਰੀਏ, ਕਿਹਦੇ ਅੱਗੇ ਇਹਦੀ ਕੰਪਲੇਂਟ ਕਰੀਏ? ਦਾਤਾ ਤਾਂ ਇੱਕ ਹੀ ਹੈ, ਦਾਤਾ ਇੱਕ ਸੋਏ, ਉਸ ਪਰਮਾਤਮਾ ਅੱਗੇ ਹੀ ਅਰਜ਼ੋਈ ਕੀਤੀ ਜਾ ਸਕਦੀ ਹੈ। ਕਿਰਪਾ ਕਰੇ ਸ਼ਬਦ ਮਿਲਾਵਾ ਹੋਏ, ਜੇ ਆਪਦੀ ਮਿਹਰ ਉਹ ਪਰਮਾਤਮਾ ਕਰ ਦੇਵੇ ਤਾਂ ਗੁਰੂ ਦੇ ਸ਼ਬਦ ਦੇ ਵਿੱਚ ਇਨਸਾਨ ਜੁੜ ਜਾਂਦਾ ਹੈ ਤੇ ਪਰਮਾਤਮਾ ਦੇ ਨਾਲ ਮਿਲਾਪ ਹਾਸਲ ਕਰ ਲੈਂਦਾ ਹੈ। ਜਦੋਂ ਪ੍ਰਭੂ ਦੇ ਨਾਲ ਉਹਦਾ ਮਿਲਾਪ ਹੋ ਜਾਵੇ, ਮਿਲ ਪ੍ਰੀਤਮ ਸਾਚੇ ਗੁਣ ਗਾਵਾਂ, ਪ੍ਰੀਤਮ ਗੁਰੂ ਨੂੰ ਮਿਲ ਕੇ ਸਦਾ ਥਿਰ ਪ੍ਰਭੂ ਦੇ ਗੀਤ ਫਿਰ ਉਹ ਮਨੁੱਖ ਗਾ ਸਕਦਾ ਹੈ। ਸਦਾ ਥਿਰ ਪ੍ਰਭੂ ਦਾ ਨਾਮ ਜਪ ਜਪ ਕੇ ਸਦਾ ਥਿਰ ਪ੍ਰਭੂ ਨੂੰ ਪਿਆਰਾ ਲੱਗ ਸਕਦਾ ਹੈ। ਧਨਾਸਰੀ ਮਹਿਲਾ ਤੀਜਾ। ਮਨ ਮਰੈ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਇਹੋ ਮਨ ਮਰੈ ਦਾਰੂ ਜਾਣੈ ਕੋਏ, ਮਨ ਸ਼ਬਦ ਮਰੈ ਬੂਝੈ ਜਨ ਸੋਏ। ਹੇ ਭਾਈ, ਹਰ ਨਾਮ ਦੀ ਬਰਕਤ ਨਾਲ ਮਨੁੱਖ ਦਾ ਮਨ ਵਿਕਾਰਾਂ ਦਾ ਅਸਰ ਕਬੂਲਣੋਂ ਹਟ ਜਾਂਦਾ ਹੈ। ਮਨ ਮਰੈ, ਵਿਕਾਰਾਂ ਦੇ ਵੱਲੋਂ ਮਨ ਮਰ ਜਾਂਦਾ ਹੈ। ਧਾਤ ਮਰ ਜਾਏ, ਧਾਤ ਤੋਂ ਭਾਵ ਦੌੜ ਭੱਜ। ਇਹ ਜੋ ਹਰ ਇੱਕ ਮਨੁੱਖ ਇੱਕ ਦੌੜ ਦੇ ਵਿੱਚ ਪੈ ਚੁੱਕਿਆ ਹੈ। ਜਦੋਂ ਗੁਰੂ ਦੇ ਲੜ ਲੱਗ ਜਾਈਏ, ਪ੍ਰਮਾਤਮਾ ਦਾ ਨਾਮ ਜਦੋਂ ਸਾਡੇ ਹਿਰਦਿਆਂ 'ਚ ਵਸ ਜਾਏ, ਤਾਂ ਦੌੜ ਭੱਜ ਖਤਮ ਹੋ ਜਾਂਦੀ ਹੈ। ਜਿੱਥੇ ਹੈਗੇ ਆ ਉੱਥੇ ਅਸੀਂ ਖੁਸ਼ ਹੋ ਜਾਂਦੇ ਹਾਂ। ਕਿਸੇ ਪ੍ਰਕਾਰ ਦੀ ਕੋਈ ਤ੍ਰਿਸ਼ਨਾ ਨਹੀਂ ਰਹਿ ਜਾਂਦੀ, ਕੋਈ ਦੌੜ ਨਹੀਂ ਰਹਿ ਜਾਂਦੀ ਕਿ ਇੱਥੇ ਪਹੁੰਚਣਾ ਹੈ, ਆਹ ਹਾਸਲ ਕਰਨਾ। ਜਿੱਥੇ ਬੰਦਾ ਹੈਗਾ ਬਸ ਉੱਥੇ ਟਿਕ ਜਾਂਦਾ ਹੈ। ਅੱਜ ਦੇ ਯੁੱਗ 'ਚ ਹੁਣ ਰੌਲਾ ਕੀ ਪੈ ਗਿਆ, ਐਸੇ ਬੰਦੇ ਨੂੰ ਹੁਣ ਲੋਕ ਆਲਸੀ ਆਖਣ ਲੱਗ ਗਏ, ਪਰ ਉਹ ਆਲਸੀ ਨਹੀਂ ਹੁੰਦਾ। ਚਲੋ ਬਥੇਰੇ ਆਲਸੀ ਵੀ ਹੁੰਦੇ ਆ ਜਿਹੜੇ ਵਿਹਲੇ ਬਹਿ ਕੇ ਖਾਣ ਦੇ ਆਦੀ ਹੋ ਜਾਂਦੇ ਆ। ਪਰ ਇੱਕ ਬੰਦਾ ਜਿਹਦਾ ਆਪਦਾ ਸੋਹਣਾ ਕਾਰੋਬਾਰ ਹੈ, ਭਾਵੇਂ ਉਹਦਾ ਕੋਈ ਆਪਦਾ ਵਪਾਰ ਹੈ, ਭਾਵੇਂ ਉਹ ਨੌਕਰੀ ਕਰ ਰਿਹਾ ਹੈ, ਜੇ ਉਸ ਕਾਰੋਬਾਰ ਨੂੰ ਵਧਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਜੇ ਆਪਦੀ ਨੌਕਰੀ ਦੇ ਵਿੱਚੋਂ ਅੱਗੇ ਹੋਰ ਹਾਈ ਪੋਜੀਸ਼ਨਾਂ ਹਾਸਲ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਤਾਂ ਅੱਜ ਦੇ ਜ਼ਮਾਨੇ 'ਚ ਐਸੇ ਇਨਸਾਨ ਨੂੰ ਆਲਸੀ ਮੰਨਿਆ ਜਾਂਦਾ। ਉਹਨੂੰ ਕਹਿੰਦੇ ਆ ਕਿ ਤੂੰ ਆਪਦੇ ਕੰਫਰਟ ਜ਼ੋਨ 'ਚੋਂ ਬਾਹਰ ਨਹੀਂ ਨਿਕਲਦਾ, ਕਿ ਤੈਨੂੰ ਮੋਟੀਵੇਸ਼ਨ ਦੀ ਕਮੀ ਹੈ। ਹੁਣ ਇੱਥੇ ਮੈਂ ਇਹ ਦੱਸ ਦੇਵਾਂ ਕਿ ਜੇਕਰ ਤੁਸੀਂ ਐਸੇ ਇਨਸਾਨ ਹੋ ਜਿਹੜੇ ਆਪਦੀ ਜ਼ਿੰਦਗੀ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਤਾਂ ਇਹਦੇ 'ਚੋਂ ਦੋ ਬ੍ਰਾਂਚਾਂ ਪਾਟ ਜਾਂਦੀਆਂ। ਇੱਕ ਤਾਂ ਉਹ ਇਨਸਾਨ ਹੈ ਜਿਹੜਾ ਮੰਨ ਲਓ ਇੱਕ ਜੂਨੀਅਰ ਲੈਵਲ 'ਤੇ ਨੌਕਰੀ ਕਰ ਰਿਹਾ, ਪਰ ਉਹ ਉੱਥੇ ਪੂਰੀ ਤਰ੍ਹਾਂ ਦੇ ਨਾਲ ਖੁਸ਼ ਹੈ, ਸੰਤੁਸ਼ਟ ਹੈ, ਉਹਨੂੰ ਆਪਦੀ ਨੌਕਰੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਲੱਗਦੀ, ਕੋਈ ਉਹਨੂੰ ਇਹ ਨਹੀਂ ਲੱਗਦਾ ਕਿ ਉਹਦੀ ਤਨਖਾਹ ਘੱਟ ਹੈ, ਕੋਈ ਉਹਨੂੰ ਇਹ ਨਹੀਂ ਲੱਗਦਾ ਕਿ ਉਹਦਾ ਕੰਮ ਘੱਟ ਦਰਜੇ ਦਾ ਜਾਂ ਨੀਵੇਂ ਦਰਜੇ ਦਾ। ਇੱਕ ਤਾਂ ਉਹ ਇਨਸਾਨ ਹੈ, ਉਹ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਪਰ ਜਿੱਥੇ ਹੈਗਾ ਉੱਥੇ ਬੜਾ ਖੁਸ਼ ਹੈ, ਸੰਤੁਸ਼ਟ ਹੈ। ਹੁਣ ਇੱਕ ਉਹ ਇਨਸਾਨ ਹੈ ਜਿਹਦੇ ਅੰਦਰ ਲੂਣੀਆਂ ਤਾਂ ਉੱਠਦੀਆਂ ਕਿ ਮੈਂ ਅੱਗੇ ਵਧਾਂ, ਕਿ ਜਿੱਥੇ ਉਹ ਹੈਗਾ ਉੱਥੇ ਖੁਸ਼ ਨਹੀਂ, ਲੂਣੀਆਂ ਉੱਠਦੀਆਂ ਕਿ ਅੱਗੇ ਵਧਾਂ, ਪਰ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਉਹਨੂੰ ਮੈਂ ਆਖੂੰਗਾ ਕਿ ਆਲਸੀ ਹੈ। ਜਿਹੜਾ ਪਹਿਲੇ ਵਾਲਾ ਹੈ ਉਹ ਦੌੜ ਚੋਂ ਬਾਹਰ ਨਿਕਲ ਗਿਆ, ਉਹਦੀਆਂ ਤ੍ਰਿਸ਼ਨਾਵਾਂ ਮੁੱਕ ਗਈਆਂ ਨੇ। ਸੋ ਪ੍ਰੈਕਟੀਕਲ ਤੌਰ 'ਤੇ ਇੱਥੋਂ ਹੁਣ ਤੁਸੀਂ ਕੀ ਕਰਨਾ ਹੈ, ਆਪਦੀ ਜ਼ਿੰਦਗੀ 'ਤੇ ਝਾਤ ਮਾਰੋ, ਦੇਖੋ ਕਿ ਜਿੱਥੇ ਵੀ ਤੁਸੀਂ ਖੜ੍ਹੇ ਹੋ, ਪਹਿਲੀ ਗੱਲ ਤਾਂ ਇਹ ਦੇਖੋ ਕਿ ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰੀ ਜਾ ਰਹੇ ਹੋ ਜਾਂ ਜਿੱਥੇ ਹੈਗੇ ਹੋ ਉੱਥੇ ਟਿਕ ਕੇ ਬੈਠੇ ਹੋ। ਹੁਣ ਜੇ ਟਿਕ ਕੇ ਬੈਠੇ ਹੋ ਤਾਂ ਇਹ ਕੋਸ਼ਿਸ਼ ਕਰੋ ਜਾਣਨ ਦੀ ਕਿ ਕੀ ਤੁਸੀਂ ਖੁਸ਼ ਹੋ ਕਿ ਨਹੀਂ। ਜੇ ਤੁਸੀਂ ਜਿੱਥੇ ਹੈਗੇ ਹੋ ਉੱਥੇ ਸੰਤੁਸ਼ਟ ਹੋ ਤਾਂ ਇੱਕ ਤਰ੍ਹਾਂ ਦਾ ਇੰਡੀਕੇਸ਼ਨ ਹੈ ਕਿ ਪ੍ਰਮਾਤਮਾ ਦੇ ਨਾਮ ਦੇ ਨਾਲ ਤੁਹਾਡਾ ਮਿਲਾਪ ਹੋ ਗਿਆ, ਗੁਰਬਾਣੀ ਦਾ ਅਸਰ ਤੁਹਾਡੇ ਹਿਰਦੇ 'ਤੇ ਹੋ ਗਿਆ, ਤੁਸੀਂ ਤ੍ਰਿਸ਼ਨਾਵਾਂ ਦੀ ਦੌੜ ਦੇ ਵਿੱਚੋਂ ਬਾਹਰ ਨਿਕਲ ਚੁੱਕੇ ਹੋ। ਤੇ ਜੇ ਤੁਸੀਂ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਨਹੀਂ ਕਰ ਰਹੇ ਪਰ ਜਿੱਥੇ ਹੈਗੇ ਹੋ ਉੱਥੇ ਖੁਸ਼ ਵੀ ਨਹੀਂ, ਫਿਰ ਇਹ ਮੰਨ ਕੇ ਚੱਲਿਓ ਕਿ ਤੁਸੀਂ ਆਲਸੀ ਹੋ ਜਾਂ ਫਿਰ ਤੁਸੀਂ ਆਪਦੇ ਕੰਫਰਟ ਜ਼ੋਨ ਦੇ ਵਿੱਚੋਂ ਉਹਦੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਤੇ ਫਿਰ ਅੱਗੇ ਸੋਚਿਓ ਕਿ ਤੁਹਾਡੇ ਕੋਲੇ ਦੋ ਰਸਤੇ ਹੈ ਕਿ ਜਾਂ ਤਾਂ ਜਿੱਥੇ ਹੈਗੇ ਹੋ ਉੱਥੇ ਸਬਰ ਕਰ ਲਓ, ਜਿਹੜਾ ਕਿ ਬੈਸਟ ਹੈ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ, ਭਾਵੇਂ ਇਹ ਬੈਸਟ ਨਾ ਹੋਵੇ ਪਰ ਤੁਹਾਡੇ ਮਨ ਦੀ ਸ਼ਾਂਤੀ ਦੇ ਲਈ ਬੈਸਟ ਆਪਸ਼ਨ ਇਹੀ ਹੈ, ਸਭ ਤੋਂ ਬਿਹਤਰ ਕਿ ਜਿੱਥੇ ਹੈਗੇ ਹੋ ਉੱਥੇ ਖੁਸ਼ ਹੋ ਜਾਓ, ਸਬਰ ਕਰ ਲਓ। ਤੇ ਜੇ ਲੱਗਦਾ ਕਿ ਇਹ ਤੁਹਾਡੇ ਲਈ ਬੈਸਟ ਨਹੀਂ ਹੈ, ਜੇ ਤੁਹਾਨੂੰ ਲੱਗਦਾ ਕਿ ਹਜੇ ਤੁਸੀਂ ਤਿਆਰ ਨਹੀਂ ਇਸ ਦੌੜ ਦੇ ਵਿੱਚੋਂ ਬਾਹਰ ਨਿਕਲਣ ਦੇ, ਤਾਂ ਫਿਰ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਅਜਿਹੇ ਮਾਮਲੇ 'ਚ ਇੱਕ ਟੀਚਾ ਰੱਖ ਲਓ ਕਿ ਇੱਥੇ ਪਹੁੰਚਣਾ ਤੇ ਉੱਥੇ ਜਾ ਕੇ ਆਪਾਂ ਸਬਰ ਕਰ ਲੈਣਾ, ਬਸ ਭਾਵੇਂ ਕੁਝ ਵੀ ਹੋ ਜਾਏ। ਤਾਂ ਜੇ ਅੱਜ ਅਡੋਲ ਨਹੀਂ ਹੋਏ ਤਾਂ ਚਲੋ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਅਡੋਲ ਹੋਣ ਦਾ ਚਾਂਸ ਰਹੂਗਾ। ਠੀਕ ਹੈ ਜੀ। ਸੋ ਮਨ ਮਰੈ ਧਾਤ ਮਰ ਜਾਏ, ਕਿ ਜੇਕਰ ਪਰਮਾਤਮਾ ਦਾ ਨਾਮ ਹਿਰਦੇ 'ਚ ਵਸ ਜਾਵੇ ਤੇ ਉਹਦੀ ਬਰਕਤ ਦੇ ਨਾਲ ਮਨੁੱਖ ਦਾ ਮਨ ਵਿਕਾਰਾਂ ਵੱਲੋਂ ਵੀ ਮਰ ਜਾਂਦਾ ਹੈ ਤੇ ਉਹ ਤ੍ਰਿਸ਼ਨਾਵਾਂ ਦੀ ਦੌੜ ਦੇ ਵਿੱਚੋਂ ਵੀ ਬਾਹਰ ਨਿਕਲ ਜਾਂਦਾ ਹੈ। ਬਿਨ ਮਨ ਮੂਏ ਕੈਸੇ ਹਰ ਪਾਏ। ਜਦੋਂ ਤੱਕ ਮਨ ਵਿਕਾਰਾਂ ਵੱਲੋਂ ਅਸ਼ੋਹ ਨਹੀਂ ਹੁੰਦਾ, ਜਦੋਂ ਤੱਕ ਤ੍ਰਿਸ਼ਨਾਵਾਂ ਤੋਂ ਖਹਿੜਾ ਨਹੀਂ ਛੁੱਟਦਾ, ਉਦੋਂ ਤੱਕ ਪਰਮਾਤਮਾ ਦਾ ਮਿਲਾਪ ਕਿਵੇਂ ਹੋ ਸਕਦਾ ਹੈ?
ਇਹ ਮਨ ਮਰੈ ਦਾਰੂ ਜਾਣੈ ਕੋਏ। ਇਸ ਮਨ ਨੂੰ ਮਾਰਨ ਦੀ ਦਵਾਈ ਕੋਈ ਵਿਰਲਾ ਹੀ ਜਾਣਦਾ ਹੈ। ਮਨ ਸ਼ਬਦ ਮਰੈ ਬੂਝੈ ਜਨ ਸੋਏ। ਤੇ ਦਵਾਈ ਕੀ ਹੈ? ਗੁਰੂ ਦਾ ਸ਼ਬਦ ਹੈ। ਇਹ ਗੁਰੂ ਦੇ ਸ਼ਬਦਾਂ ਨੂੰ ਅਸੀਂ ਪੜ੍ਹਦੇ ਪਏ ਹਾਂ, ਤਾਂ ਹੀ ਇਹ ਵਿਚਾਰ ਹੋ ਰਹੀ ਹੈ, ਤਾਂ ਹੀ ਇਹ ਖਿਆਲ ਸਾਡੇ ਮਨ 'ਚ ਆਉਂਦੇ ਪਏ ਹੈ, ਤਾਂ ਹੀ ਅਸੀਂ ਇੱਕ ਐਸੀ ਜੀਵਨ ਸ਼ੈਲੀ ਸਿੱਖਦੇ ਪਏ ਹਾਂ ਜਿਹਦੇ 'ਚ ਕਿ ਅਸੀਂ ਅਡੋਲ ਰਹਿ ਸਕਦੇ ਹਾਂ, ਸਹਿਜ ਅਵਸਥਾ 'ਚ ਰਹਿ ਸਕਦੇ ਹਾਂ। ਸੋ ਮਨ ਨੂੰ ਮਾਰਨ ਦੀ, ਮਨ ਨੂੰ ਵਿਕਾਰਾਂ ਵੱਲੋਂ ਅਸ਼ੋਹ ਕਰਨ ਦੀ, ਮਨ ਨੂੰ ਤ੍ਰਿਸ਼ਨਾਵਾਂ ਦੀ ਦੌੜ 'ਚੋਂ ਬਾਹਰ ਕੱਢਣ ਦੀ ਦਵਾਈ ਹੈ ਗੁਰੂ ਦਾ ਸ਼ਬਦ। ਅੱਛਾ, ਹੁਣ ਇਹ ਸ਼ਬਦ ਜਿਹੜਾ ਇਹ ਹਰੇਕ ਨੂੰ ਨਹੀਂ ਮਿਲਦਾ। ਜਿਸਨੂੰ ਬਖਸ਼ੇ ਹਰ ਦੇ ਵਡਿਆਈ, ਗੁਰ ਪ੍ਰਸਾਦ ਵਸੈ ਮਨ ਆਈ ਰਹਾਉ। ਜਿਸ ਉੱਤੇ ਪ੍ਰਮਾਤਮਾ ਬਖਸ਼ਿਸ਼ ਕਰਦਾ ਹੈ, ਉਸੇ ਨੂੰ ਹੀ ਇਹ ਇੱਜ਼ਤ ਦਿੰਦਾ ਹੈ, ਉਸੇ ਨੂੰ ਹੀ ਗੁਰੂ ਦੇ ਸ਼ਬਦ ਦੀ ਦਾਤ ਉਹ ਬਖਸ਼ਦਾ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਉਸ ਮਨੁੱਖ ਦੇ ਮਨ ਦੇ ਵਿੱਚ ਉਹ ਪਰਮਾਤਮਾ ਆ ਵਸਦਾ ਹੈ। ਗੁਰਮੁਖ ਕਰਨੀ ਕਾਰ ਕਮਾਵੈ, ਤਾਂ ਇਸ ਮਨ ਕੀ ਸੋਝੀ ਪਾਵੈ। ਮਨ ਮੈਂ ਮਤ ਮੈਂਗਲ ਮਿਕਦਾਰਾ, ਗੁਰ ਅੰਕਸ਼ ਮਾਰ ਜਿਵਾਲਣ ਹਾਰਾ। ਜਦੋਂ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਗੁਰੂ ਵੱਲੋਂ ਮਿਲੀ ਕਰਨ ਯੋਗ ਕਾਰ ਕਰਨੀ ਸ਼ੁਰੂ ਕਰ ਦਿੰਦਾ ਹੈ। ਹੁਣ ਕਰਨ ਯੋਗ ਕਾਰ ਗੁਰੂ ਦੀਆਂ ਹਦਾਇਤਾਂ, ਗੁਰੂ ਵੱਲੋਂ ਦੱਸੀ ਹੋਈ ਜੀਵਨ ਸ਼ੈਲੀ ਨੂੰ ਜਦੋਂ ਮਨੁੱਖ ਅਪਣਾ ਲੈਂਦਾ ਹੈ, ਤਦੋਂ ਉਸ ਨੂੰ ਇਸ ਮਨ ਨੂੰ ਵੱਸ ਦੇ ਵਿੱਚ ਰੱਖਣ ਦੀ ਸਮਝ ਆ ਜਾਂਦੀ ਹੈ। ਤਦੋਂ ਮਨੁੱਖ ਸਮਝ ਲੈਂਦਾ ਕਿ ਮਨ ਹਉਮੈ ਦੇ ਨਸ਼ੇ 'ਚ ਮਸਤ ਹੋ ਕੇ ਮਸਤ ਹਾਥੀ ਵਰਗਾ ਹੋਇਆ ਰਹਿੰਦਾ ਤੇ ਗੁਰੂ ਆਪਣੇ ਸ਼ਬਦ ਦਾ ਕੁੰਡਾ ਵਰਤ ਕੇ ਇਸ ਮਸਤ ਹੋਏ ਹਾਥੀ ਰੂਪ ਮਨ ਨੂੰ ਕਾਬੂ 'ਚ ਕਰ ਲੈਂਦਾ ਤੇ ਆਤਮਿਕ ਜੀਵਨ ਦੀ ਦਾਤ ਬਖਸ਼ ਦਿੰਦਾ। ਮਨ ਅਸਾਧ ਸਾਧੈ ਜਨ ਕੋਈ, ਅਚਰ ਚਰੈ ਤਾਂ ਨਿਰਮਲ ਹੋਈ। ਗੁਰਮੁਖ ਇਹ ਮਨ ਲਿਆ ਸਵਾਰ, ਹਉਮੈ ਵਿੱਚੋਂ ਤਜੈ ਵਿਕਾਰ। ਹੇ ਭਾਈ, ਇਹ ਮਨ ਬੜੀ ਮੁਸ਼ਕਲ ਨਾਲ ਵਸ ਵਿੱਚ ਆਉਂਦਾ ਹੈ। ਕੋਈ ਵਿਰਲਾ ਮਨੁੱਖ ਇਸ ਨੂੰ ਵਸ ਦੇ ਵਿੱਚ ਲੈ ਕੇ ਆਉਂਦਾ ਹੈ। ਜਦੋਂ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਅਸਾਧ ਰੋਗ ਨੂੰ, ਕਾਮ ਆਦਿਕ ਰੋਗ ਨੂੰ ਮੁਕਾ ਲੈਂਦਾ ਹੈ, ਤਦੋਂ ਇਹਦਾ ਮਨ ਪਵਿੱਤਰ ਹੋ ਜਾਂਦਾ ਹੈ। ਗੁਰੂ ਦੀ ਸ਼ਰਨ ਪਏ ਰਹਿਣ ਵਾਲਾ ਮਨੁੱਖ ਇਸ ਮਨ ਨੂੰ ਸੋਹਣਾ ਬਣਾ ਲੈਂਦਾ ਹੈ, ਆਪਣੇ ਅੰਦਰੋਂ ਹਉਮੈ ਆਦਿਕ ਵਿਕਾਰਾਂ ਨੂੰ ਕੱਢ ਦਿੰਦਾ ਹੈ। ਜੋ ਧੁਰ ਰਖਿਅਨ ਮੇਲ ਮਿਲਾਏ, ਕਦੇ ਨਾ ਵਿਛੜਾ ਸ਼ਬਦ ਸਮਾਏ। ਆਪਣੀ ਕਲਾ ਆਪੇ ਪ੍ਰਭ ਜਾਣੈ, ਨਾਨਕ ਗੁਰਮੁਖ ਨਾਮ ਪਛਾਣੈ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਉਸ ਪਰਮਾਤਮਾ ਨੇ ਧੁਰ ਤੋਂ ਹੀ ਆਪਣੇ ਚਰਨਾਂ 'ਚ ਜੋੜ ਰੱਖਿਆ, ਉਹ ਗੁਰੂ ਦੇ ਸ਼ਬਦ ਵਿੱਚ ਲੀਨ ਰਹਿ ਕੇ ਕਦੇ ਵੀ ਪ੍ਰਭੂ ਤੋਂ ਨਹੀਂ ਵਿਛੜਦੇ। ਪਰ ਪ੍ਰਭੂ ਆਪ ਹੀ ਆਪਣੀ ਗੁੱਝੀ ਤਾਕਤ ਜਾਣਦਾ ਹੈ ਕਿ ਕਿਸ ਨੂੰ ਉਹਨੇ ਆਪਣੇ ਚਰਨਾਂ ਦੇ ਨਾਲ ਜੋੜਨਾ, ਕਿਸ ਨੂੰ ਨਹੀਂ ਜੋੜਨਾ। ਇਹ ਫੈਸਲਾ ਉਸ ਪਰਮਾਤਮਾ ਦੇ ਆਪਣੇ ਹੱਥ ਵਿੱਚ ਹੈ। ਹੇ ਨਾਨਕ, ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਪਰਮਾਤਮਾ ਦੇ ਨਾਮ ਨਾਲ ਸਾਂਝ ਬਣਾਈ ਰੱਖਦਾ ਹੈ। ਧਨਾਸਰੀ ਮਹਿਲਾ ਤੀਜਾ। ਕਾਚਾ ਧਨ ਸੰਚਹਿ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਮੂਰਖ ਅਣਜਾਣ ਲੋਕ ਸਿਰਫ ਦੁਨੀਆ ਵਾਲਾ ਨਾਸਵੰਤ ਧਨ ਹੀ ਜੋੜਦੇ ਰਹਿੰਦੇ ਹਨ। ਕਾਚਾ ਧਨ ਸੰਚੈ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋਏ ਮਨੁੱਖ ਕੁਰਾਹੇ ਪਏ ਰਹਿੰਦੇ ਨੇ। ਤੇ ਮਾਇਆ ਦੇ ਧਨ ਨਾਲ, ਜਿਹੜਾ ਦੁਨਿਆਵੀ ਧਨ ਹੈ, ਇਹਦੇ ਨਾਲ ਸਦਾ ਦੁੱਖ ਹੀ ਮਿਲਦਾ ਹੈ। ਜੇ ਤੁਹਾਡੇ ਕੋਲ ਹੈ ਨਹੀਂ ਤੇ ਤੁਸੀਂ ਇਹਨੂੰ ਪਾਉਣ ਦੀ ਤਾਂਘ ਰੱਖਦੇ ਹੋ ਤਾਂ ਵੀ ਤੁਸੀਂ ਦੁਖੀ ਹੋ। ਜੇ ਤੁਹਾਡੇ ਕੋਲੇ ਆ ਗਿਆ ਤੇ ਤੁਹਾਡੇ ਖਰਚੇ ਵੱਧ ਗਏ, ਉਹਨਾਂ ਵਧੇ ਖਰਚਿਆਂ ਨੂੰ ਪੂਰੇ ਕਰਨ ਜੋਗਰਾ ਫੇਰ ਨਹੀਂ ਹੈਗਾ, ਫੇਰ ਵੀ ਤੁਸੀਂ ਦੁਖੀ ਹੋ। ਜੇ ਵਧੇਰੇ ਹੀ ਆ ਗਿਆ ਤਾਂ ਉਹਦੇ ਲੁੱਟੇ ਜਾਣ ਦਾ ਡਰ ਤੁਹਾਨੂੰ ਪੈ ਜਾਂਦਾ ਹੈ, ਸੁਖੀ ਤੁਸੀਂ ਫੇਰ ਨਹੀਂ ਹੁੰਦੇ। ਸੋ ਜਿਹੜਾ ਦੁਨਿਆਵੀ ਧਨ ਹੈ ਉਹਦੇ ਨਾਲ ਸਦਾ ਦੁੱਖ ਹੀ ਮਿਲਦਾ। ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਹੁਣ ਇਹ ਧਨ ਜਿਹੜਾ ਹੈ ਨਾਲ ਤੇ ਜਾਂਦਾ ਨਹੀਂ ਤੇ ਨਾ ਹੀ ਇਹਨੂੰ ਜੋੜ ਜੋੜ ਕੇ ਕਦੇ ਸੰਤੋਖ ਪ੍ਰਾਪਤ ਹੁੰਦਾ। ਕਹਿਣ ਤੋਂ ਭਾਵ ਹੈ ਕਿ ਜਿਹੜਾ ਇਸ ਧਨ ਨੂੰ ਕਮਾਉਣ ਦੀ ਦੌੜ 'ਚ ਕਰੀ ਪੈ ਗਿਆ, ਉਹਨੂੰ ਫਿਰ ਸਬਰ ਨਹੀਂ ਆਉਂਦਾ। ਤਾਂ ਬਿਹਤਰ ਹੈ ਇਸ ਦੌੜ 'ਚੋਂ ਨਿਕਲ ਜਾਓ, ਸਬਰ ਕਰ ਲਓ। ਇੱਕ ਹੱਦ ਤੱਕ ਮਿਹਨਤ ਤੁਹਾਨੂੰ ਕਰਨੀ ਪੈਣੀ ਹੈ ਕਿ ਇੱਕ ਸਾਦਾ ਜਿਹਾ ਜੀਵਨ ਜਿਉਣ ਜੋਗੇ ਤੁਸੀਂ ਹੋ ਜਾਓ, ਪਰ ਉਸ ਤੋਂ ਬਾਅਦ ਸਭ ਲਾਲਸਾਵਾਂ ਹੀ ਹੈ, ਸਭ ਤ੍ਰਿਸ਼ਨਾਵਾਂ ਹੀ ਹੈ। ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੈ ਜਾਏ। ਰਹਾਉ। ਜਿਹੜਾ ਮਨੁੱਖ ਗੁਰੂ ਦੀ ਮੱਤ ਉੱਤੇ ਤੁਰਦਾ ਹੈ, ਉਹ ਹਰ ਨਾਮ ਧਨ ਹਾਸਲ ਕਰ ਲੈਂਦਾ ਹੈ ਤੇ ਇਹ ਐਸਾ ਧਨ ਹੈ ਜਿਹੜਾ ਸਦਾ ਹੀ ਕਾਇਮ ਰਹਿੰਦਾ ਹੈ। ਤੇ ਜਿਹੜਾ ਦੁਨੀਆ ਵਾਲੇ ਧਨ ਵਾਲੇ ਪਾਸੇ ਪੈ ਗਿਆ ਤਾਂ ਉਹਦੇ 'ਚ ਤਾਂ ਫਿਰ ਇਹੀ ਹੈ ਕਿ ਉਹ ਧਨ ਨਾਸਵੰਤ ਹੈ, ਕਦੇ ਆ ਗਿਆ ਕਦੇ ਚੱਲ ਗਿਆ।
ਮਨਮੁਖ ਭੂਲੇ ਸਭ ਮਰੈ ਗਵਾਰ, ਭਵ ਜਲ ਡੂਬੇ ਨਾ ਉਰਵਾਰ ਨਾ ਪਾਰ। ਸਤਿਗੁਰ ਭੇਟੇ ਪੂਰੈ ਭਾਗ, ਸਾਚ ਰਤੇ ਅਹਨਿਸ ਬੈਰਾਗ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮੂਰਖ ਮਨੁੱਖ ਮਾਇਆ ਦੇ ਮੋਹ ਕਾਰਨ ਕੁਰਾਹੇ ਪੈ ਕੇ ਸਭ ਆਤਮਿਕ ਮੌਤ ਸਹੇੜ ਲੈਂਦੇ ਨੇ, ਸੰਸਾਰ ਸਮੁੰਦਰ ਦੇ ਵਿੱਚ ਡੁੱਬ ਜਾਂਦੇ ਨੇ, ਨਾ ਉਰਲੇ ਬੰਨੇ ਰਹਿੰਦੇ ਨੇ, ਨਾ ਪਰਲੇ ਬੰਨੇ ਪਹੁੰਚ ਪਾਉਂਦੇ ਆ। ਨਾ ਤੇ ਇਹਨਾਂ ਦੀ ਕਮਾਈ ਹੋਈ ਮਾਇਆ ਇਹਨਾਂ ਨੂੰ ਸ਼ਾਂਤੀ ਪ੍ਰਦਾਨ ਕਰਨ ਦੇ ਵਿੱਚ ਸਹਾਇਤਾ ਕਰਦੀ ਹੈ ਤੇ ਨਾ ਹੀ ਇਹ ਨਾਮ ਧਨ ਦੇ ਨਾਲ ਜੁੜਦੇ ਹੈ। ਸੰਸਾਰ ਸਮੁੰਦਰ ਇਹੀ ਹੈ ਜਿਹੜਾ ਸੰਸਾਰ ਨੇ ਇੱਕ ਵਰਤਾਰਾ ਬਣਾਤਾ ਕਿ ਭਾਈ ਵੱਧ ਤੋਂ ਵੱਧ ਪੈਸਾ ਕਮਾਓ, ਵੱਡੀਆਂ ਤੋਂ ਵੱਡੀਆਂ ਕਾਰਾਂ ਲੈ ਲਓ, ਹਰ ਪ੍ਰਕਾਰ ਦੀ ਸੁੱਖ ਸਹੂਲਤ ਲੈ ਲਓ। ਹੁਣ ਜੇ ਤੁਹਾਡੇ ਕੋਲੇ ਨਹੀਂ ਹੈ ਤਾਂ ਵੱਧ ਤੋਂ ਵੱਧ ਮਿਹਨਤ ਕਰੋ ਤੇ ਉਹਨੂੰ ਹਾਸਲ ਕਰੋ। ਉਹ ਹਾਸਲ ਕਰ ਲਈ ਤਾਂ ਅੱਗੇ ਹੋਰ ਹਾਸਲ ਕਰ ਲਓ। ਇਹ ਜਿਹੜੀ ਵੱਧ ਤੋਂ ਵੱਧ ਪੈਸਾ ਕਮਾਉਣ ਦੀ ਦੌੜ ਦੇ ਵਿੱਚ ਸੰਸਾਰ ਪੈ ਗਿਆ, ਬਸ ਇਹੀ ਸੰਸਾਰ ਸਮੁੰਦਰ ਹੈ ਤੇ ਜਿਹੜਾ ਇਸ ਦੌੜ ਦੇ ਵਿੱਚ ਫਸਿਆ ਹੋਇਆ ਉਹ ਮੰਨ ਲਓ ਕਿ ਇਸ ਸਮੁੰਦਰ ਦੇ ਵਿੱਚ ਡੁੱਬਿਆ ਹੋਇਆ। ਜਿਨ੍ਹਾਂ ਮਨੁੱਖਾਂ ਨੂੰ ਪੂਰੀ ਕਿਸਮਤ ਦੇ ਨਾਲ ਗੁਰੂ ਮਿਲ ਪੈਂਦਾ, ਸਤਿਗੁਰ ਭੇਟੇ ਪੂਰੈ ਭਾਗ, ਸਾਚ ਰਤੇ ਅਹਨਿਸ ਬੈਰਾਗ। ਉਹ ਦਿਨ ਰਾਤ ਹਰ ਵੇਲੇ ਸਦਾ ਥਿਰ ਹਰ ਨਾਮ ਦੇ ਵਿੱਚ ਮਗਨ ਰਹਿੰਦੇ ਆ ਤੇ ਨਾਮ ਦੀ ਬਰਕਤ ਨਾਲ ਮਾਇਆ ਵੱਲੋਂ ਉਪਰਾਮ ਹੋਏ ਰਹਿੰਦੇ ਆ। ਚੌ ਜੁਗ ਮਹਿ ਅੰਮ੍ਰਿਤ ਸਾਚੀ ਬਾਣੀ, ਪੂਰੈ ਭਾਗ ਹਰ ਨਾਮ ਸਮਾਣੀ। ਸਿੱਧ ਸਾਧਕ ਤਰਸਹਿ ਸਭ ਲੋਏ, ਪੂਰੈ ਭਾਗ ਪ੍ਰਾਪਤ ਹੋਏ। ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਾਲੀ ਗੁਰਬਾਣੀ ਸਦਾ ਹੀ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਵੰਡਦੀ ਹੈ। ਪੂਰੀ ਕਿਸਮਤ ਨਾਲ ਮਨੁੱਖ ਇਸ ਬਾਣੀ ਦੀ ਬਰਕਤ ਨਾਲ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਹੋ ਜਾਂਦਾ ਹੈ। ਜਿਹਦੇ ਚੰਗੇ ਭਾਗ ਹੈ, ਬਾਣੀ ਦੀ ਦਾਤ ਉਸੇ ਨੂੰ ਮਿਲਣੀ ਹੈ ਤੇ ਜਿਹਨੂੰ ਵੀ ਬਾਣੀ ਦੀ ਦਾਤ ਮਿਲ ਗਈ ਉਹ ਪਰਮਾਤਮਾ ਦੇ ਨਾਮ 'ਚ ਲੀਨ ਹੋ ਜਾਣਾ। ਹੇ ਭਾਈ, ਕਰਾਮਾਤੀ ਜੋਗੀ ਤੇ ਸਾਧਨਾ ਕਰਨ ਵਾਲੇ ਜੋਗੀ ਸਾਰੇ ਹੀ ਜਗਤ ਵਿੱਚ ਇਸ ਬਾਣੀ ਦੀ ਖਾਤਰ ਤਰਲੇ ਲੈਂਦੇ ਨੇ, ਪਰ ਇਹ ਬਾਣੀ ਪੂਰੀ ਕਿਸਮਤ ਦੇ ਨਾਲ ਹੀ ਮਿਲਦੀ ਹੈ। ਸਭ ਕਿਛ ਸਾਚਾ ਸਾਚਾ ਹੈ ਸੋਏ, ਊਤਮ ਬ੍ਰਹਮ ਪਛਾਣੈ ਕੋਏ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਹੇ ਭਾਈ, ਜਿਹੜਾ ਕੋਈ ਵਿਰਲਾ ਮਨੁੱਖ ਪਵਿੱਤਰ ਸਰੂਪ ਪ੍ਰਮਾਤਮਾ ਦੇ ਨਾਲ ਸਾਂਝ ਪਾਉਂਦਾ ਹੈ, ਉਸ ਨੂੰ ਹਰੇਕ ਸ਼ੈ ਉਸ ਸਦਾ ਥਿਰ ਪ੍ਰਭੂ ਦਾ ਰੂਪ ਦਿਸਦੀ ਹੈ। ਉਸ ਨੂੰ ਹਰ ਥਾਂ ਉਹ ਸਦਾ ਥਿਰ ਪ੍ਰਭੂ ਹੀ ਵਸਦਾ ਦਿਸਦਾ ਹੈ। ਹੇ ਨਾਨਕ, ਸਦਾ ਥਿਰ ਰਹਿਣ ਵਾਲਾ ਪ੍ਰਮਾਤਮਾ ਆਪਣਾ ਸਦਾ ਥਿਰ ਨਾਮ ਆਪ ਹੀ ਆਪਣੇ ਹਿਰਦੇ 'ਚ ਪੱਕਾ ਕਰਦਾ ਹੈ, ਆਪ ਹੀ ਸਭ ਦੀ ਸੰਭਾਲ ਕਰਦਾ ਹੈ ਤੇ ਆਪ ਹੀ ਜੀਵਾਂ ਨੂੰ ਆਪਣੇ ਸਦਾ ਥਿਰ ਨਾਮ ਦੇ ਵਿੱਚ ਜੋੜਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 665ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਦੋ ਵੱਡੇ ਵਿਸ਼ਿਆਂ ਦੇ ਉੱਪਰ ਇਸ ਅੰਗ ਦੀ ਗੁਰਬਾਣੀ 'ਚੋਂ ਸਾਨੂੰ ਸਿੱਖਿਆਵਾਂ ਮਿਲੀਆਂ। ਇੱਕ ਤਾਂ ਇਹ ਕਿ ਪਰਮਾਤਮਾ ਦੀ ਰਜ਼ਾ ਦੇ ਵਿੱਚ ਤਾਂ ਸਾਨੂੰ ਚੱਲਣਾ ਹੀ ਪੈਂਦਾ ਹੈ। ਜਿੱਦਾਂ ਦੇ ਪਰਮਾਤਮਾ ਨੇ ਸਾਨੂੰ ਬਣਾਇਆ ਹੈ, ਉੱਦਾਂ ਦਾ ਸਾਡਾ ਜੀਵਨ ਹੈ, ਉਹ ਸਾਨੂੰ ਉਂਝ ਹੀ ਜਿਉਣਾ ਹੀ ਪੈਂਦਾ। ਜਿੱਦਾਂ ਦੀ ਵੀ ਅਕਲ ਪਰਮਾਤਮਾ ਨੇ ਸਾਨੂੰ ਬਖਸ਼ੀ ਹੈ, ਉਹਦੇ ਅਨੁਸਾਰ ਹੀ ਅਸੀਂ ਆਪਦੇ ਜੀਵਨ ਨੂੰ ਜਿਉ ਸਕਦੇ ਹਾਂ। ਪ੍ਰਭੂ ਦੀ ਰਜ਼ਾ ਦੇ ਵਿੱਚੋਂ ਬਾਹਰ ਹੋ ਕੇ ਚੱਲਣ ਦਾ ਤਾਂ ਸਾਡੇ ਕੋਲੇ ਆਪਸ਼ਨ ਹੀ ਹੈ ਨਹੀਂ। ਗੁਰੂ ਦੀ ਰਜ਼ਾ ਦੇ ਵਿੱਚ ਚੱਲਣਾ ਕਿ ਨਹੀਂ ਚੱਲਣਾ, ਇਹ ਫੈਸਲਾ ਸਾਡਾ ਹੈ, ਪਰ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਪਰਮਾਤਮਾ ਦਾ ਹੱਥ ਹੈ ਕਿ ਪਰਮਾਤਮਾ ਨੇ ਸਾਨੂੰ ਕਿੱਦਾਂ ਦੀ ਅਕਲ ਬਖਸ਼ੀ ਹੈ, ਉਸ ਅਕਲ ਅਨੁਸਾਰ ਹੀ ਅਸੀਂ ਫੈਸਲਾ ਲੈਣਾ ਕਿ ਗੁਰੂ ਦੀ ਰਜ਼ਾ 'ਚ ਅਸੀਂ ਤੁਰਨਾ ਕਿ ਨਹੀਂ ਤੁਰਨਾ। ਜੇ ਗੁਰੂ ਦੀ ਰਜ਼ਾ 'ਚ ਤੁਰ ਲਾਂਗੇ, ਗੁਰੂ ਦੀ ਮੱਤ 'ਤੇ ਤੁਰ ਲਾਂਗੇ, ਗੁਰੂ ਵੱਲੋਂ ਦੱਸੀ ਹੋਈ ਜੀਵਨ ਸ਼ੈਲੀ ਨੂੰ ਅਪਣਾ ਲਾਂਗੇ, ਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਵਸਾ ਲਾਂਗੇ, ਤਾਂ ਸਾਡਾ ਮਨ ਵਿਕਾਰਾਂ ਵੱਲੋਂ ਤੇ ਤ੍ਰਿਸ਼ਨਾਵਾਂ ਵੱਲੋਂ ਮਰ ਜਾਏਗਾ। ਇਹ ਸੰਸਾਰ ਸਮੁੰਦਰ ਦੇ ਵਿੱਚ ਡੁੱਬਣੋਂ ਅਸੀਂ ਬਚ ਜਾਂਗੇ। ਜਿਹੜੀ ਦੌੜ ਦੇ ਵਿੱਚ ਇਹ ਜਗਤ ਪੈ ਚੁੱਕਿਆ ਹੈ, ਉਸ ਦੌੜ ਦੇ ਵਿੱਚੋਂ ਬਾਹਰ ਨਿਕਲ ਕੇ ਆਤਮਿਕ ਅਡੋਲਤਾ ਹਾਸਲ ਕਰ ਲਾਂਗੇ, ਸਹਿਜ ਅਵਸਥਾ ਹਾਸਲ ਕਰ ਲਾਂਗੇ। ਉਮੀਦ ਕਰਦੇ ਹਾਂ ਇਹਨਾਂ ਸਿੱਖਿਆਵਾਂ ਦਾ ਅਸਰ ਤੁਹਾਡੇ ਹਿਰਦਿਆਂ ਤੇ ਜ਼ਰੂਰ ਹੋਵੇ। ਇੱਥੇ ਹੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।